ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁੱਟਰ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਮੇਰੀ ਇਹ ਦੂਜੀ ਵੀਡੀਓ ਹੈ, ਪਰ ਮੈਂ ਇਹ ਮੰਨੂਗਾ ਵੀ ਜੇ ਕੋਈ ਭਰਾ ਵਪਾਰ ਦਾ ਕੰਮ ਕਰਦਾ, ਉਹਨਾਂ ਨੇ ਇਹਨਾਂ ਦਾ ਨਾਮ ਜ਼ਰੂਰ ਸੁਣਿਆ ਹੋਊਗਾ, ਜਾਂ ਇਹ ਵੀ ਹੋ ਸਕਦਾ ਵੀ ਪਹਿਲਾਂ ਵਾਲੇ ਵਪਾਰ ਕਰਨ ਵਾਲੇ ਵੀਰਾਂ ਦੇ ਵਿੱਚੋਂ ਜਾਂ ਨਵੇਂ ਵੀਰਾਂ ਚੋਂ ਇਹਨਾਂ ਨਾਲ ਜ਼ਰੂਰ ਵਾਹ ਵਾਸਤਾ ਪਿਆ ਹੋਵੇ, ਕਿਉਂਕਿ ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ। ਵਪਾਰ ਕਿਸ ਪੱਧਰ ਤੇ ਹੈ ਉਹਦਾ ਅੰਦਾਜ਼ਾ ਤੁਹਾਨੂੰ ਇੱਥੇ ਬੱਧੀਆਂ ਗਾਵਾਂ ਤੋਂ ਲੱਗ ਜੂਗਾ, ਕਿਉਂਕਿ ਇੰਨੇ ਨਗ ਇੱਕੋ ਘਰ 'ਚ ਇਕੱਠੇ ਹੋਣ ਤਾਂ ਆਪਾਂ ਸਮਝ ਸਕਦੇ ਹਾਂ ਵੀ ਇਹ ਚੰਗੇ ਲੈਵਲ ਤੇ ਇਹਨਾਂ ਦਾ ਵਪਾਰ ਦਾ ਕੰਮ ਆ, ਤਾਂ ਹੀ ਇੰਨੇ ਨਗ ਇੱਕ ਟਾਈਮ ਮੌਜੂਦ ਹੁੰਦੇ ਆ। ਬੜੀਆਂ ਸੋਹਣੀਆਂ ਗਾਵਾਂ ਦੋਸਤੋ ਵਿਕਰੀ ਵਾਲੀਆਂ ਖੜੀਆਂ, ਪਰ ਪਹਿਲੀ ਵੀਡੀਓ ਮੰਨ ਲਓ, ਕਿਉਂਕਿ ਅੱਜ ਤੋਂ ਸ਼ਾਇਦ ਦੋ ਸਾਲ ਪਹਿਲਾਂ ਵੀਡੀਓ ਬਣਾਈ ਹੋਵੇ ਇੱਥੋਂ, ਉਦੋਂ ਬਾਅਦ ਚ ਸਬੱਬ ਨਹੀਂ ਬਣਿਆ। ਸੋ ਫੇਰ ਤੁਹਾਨੂੰ ਵੀਡੀਓ ਦਿਖਾਉਣ ਲੱਗਾ। ਹਰੇਕ ਵੀਡੀਓ ਦੀ ਤਰ੍ਹਾਂ ਇਸ 'ਚ ਫੇਰ ਬੇਨਤੀ ਕਰੂੰਗਾ ਵੀ ਤੁਸੀਂ ਸੂਇਆ ਸਵਾਇਆ ਪਸ਼ੂ ਖਰੀਦਦੇ ਹੋ ਤਾਂ ਭਾਵੇਂ ਦੋ ਟਾਈਮ ਦੁੱਧ ਚੋਲੋ ਜਿੰਨਾ ਦੱਸਿਆ ਜਾਂਦਾ, ਮਾਲਕ ਦੇ ਘਰੇ ਖੜੀ ਚੀਜ਼ ਦੀ ਤਸੱਲੀ ਕਰਨ ਦਾ ਹੱਕ ਸਾਰਿਆਂ ਨੂੰ ਹੁੰਦਾ ਹੈ, ਤੇ ਜੇ ਗੱਭਣ ਪਸ਼ੂ ਆ ਤਾਂ ਉਹਦੇ ਥਣ ਪਾਸ ਤੁਸੀਂ ਕਰਨੇ ਆ। ਇਹ ਗੱਲਾਂ ਇਸ ਕਰਕੇ ਐਡ ਕਰੀਦੀਆਂ ਵੀ ਤੁਸੀਂ ਸਾਹ ਵਾਲੀ ਚੀਜ਼ ਖਰੀਦਣੀ ਹੈ। ਇਹ ਵੀ ਆਪਣੇ ਅੰਗ ਬਿਮਾਰ ਵੀ ਹੁੰਦੇ ਆ ਪਸ਼ੂ, ਢਿੱਲੇ ਮਿੱਸੇ ਵੀ ਹੁੰਦੇ ਆ, ਉਹਦਾ ਅਸਰ ਵੀ ਕਈ ਵਾਰ ਪੈਂਦਾ, ਪਰ ਜੇ ਮਾਲਕ ਦੇ ਘਰੇ ਤਸੱਲੀ ਕੀਤੀ ਹੋਵੇ ਫਿਰ ਸਾਡਾ ਵਿਸ਼ਵਾਸ ਬਣਿਆ ਰਹਿੰਦਾ ਉਸ ਚੀਜ਼ ਪ੍ਰਤੀ। ਸੋ ਆਓ ਮਿਲੀਏ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ, ਇੱਕ ਇੱਕ ਕਰਕੇ ਨਗ ਕੋਸ਼ਿਸ਼ ਕਰਾਂਗੇ ਵੀ ਬਹੁਤੇ ਤੁਹਾਨੂੰ ਤੋਰ ਕੇ ਦਿਖਾ ਦਈਏ। ਜ਼ਿਆਦਾ ਲੰਬੀ ਵੀਡੀਓ ਨਾ ਬਣੇ ਤਾਂ ਹੋ ਸਕਦਾ ਜਿਹੜੀ ਥੋੜੀ ਬਹੁਤ ਕੱਚੀ ਗਾਂ ਹੋਈ ਉਹ ਬਹੁਤਾ ਨਾ ਤੋਰ ਕੇ। ਆਓ ਮਿਲਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਆਇਓ ਸਾਹਮਣੇ ਜੀ ਤੁਸੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਰਜਿੰਦਰ ਕੁਮਾਰ।
ਅੰਕਲ ਜੀ, ਪੁਰਾਣਾ ਵਪਾਰ ਦਾ ਕੰਮ ਮੈਂ ਕਿਹਾ ਸ਼ਾਇਦ ਕਾਫੀ ਟਾਈਮ ਹੋ ਗਿਆ ਹੋਣਾ ਹੈ ਨਾ?
ਹਾਂਜੀ, ਪੰਜਾਹ ਸਾਲ ਹੋ ਗਏ ਮੈਨੂੰ ਕਰਦੇ ਨੂੰ ਕੰਮ ਜੀ।
ਪੰਜਾਹ ਸਾਲ ਹੋ ਗਏ।
ਪੰਜਾਹ ਸਾਲ, ਅੜਤਾਲੀ ਪੰਜਾਹ ਸਾਲ ਹੋ ਗਏ। ਪਹਿਲਾਂ ਪਿਤਾ ਜੀ ਕਰਦੇ, ਫਿਰ ਮੇਰੇ ਨਾਲ ਮੈਂ ਕਰਦਾ।
ਅੱਗੇ ਫਿਰ ਬੱਚੇ ਵੀ ਕਰ ਰਹੇ ਆ?
ਆ ਬੱਚੇ ਆ, ਬੇਟਾ ਵੱਡਾ ਸੋਨੂ ਆ, ਛੋਟਾ ਕੈਨੇਡਾ ਚਲਿਆ ਗਿਆ, ਹੋ ਗਿਆ ਸਾਲ ਇੱਕ, ਪਹਿਲਾਂ ਨਾਲ ਹੀ ਕਰਦਾ ਸੀਗਾ।
ਅੱਛਾ, ਠੀਕ ਹੈ। ਅੱਛਾ ਠੀਕ ਹੈ, ਮਤਲਬ ਤੀਜੀ ਪੀੜ੍ਹੀ ਹੋ ਗਈ ਥੱਲੇ ਤੱਕ ਜੇ ਆਉਂਦੇ ਆਪਾਂ ਦੇਖਦੇ ਹਾਂ ਤਾਂ ਵਪਾਰ 'ਚ ਹੀ ਹੈ ਨਾ।
ਹਾਂਜੀ ਹਾਂਜੀ।
ਅੱਛਾ, ਅੱਜ ਆਪਾਂ ਗਾਵਾਂ ਦਿਖਾਉਣੀਆਂ, ਦਿਨ ਦੇ ਛਪਾ ਦਾ ਟਾਈਮ ਹੈ, ਚੁਆਈ ਦਾ ਟਾਈਮ ਹੋਇਆ ਖੜਾ ਹੈ।
ਹਾਂ ਹਾਂਜੀ।
ਆਪਾਂ ਇੱਕ ਕਰਕੇ ਡਿਟੇਲ ਦੱਸਦੇ ਜਾਂਦੇ ਹਾਂ। ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਜਰਸੀ ਕ੍ਰਾਸ ਆ ਜੀ, ਚਾਰ ਦੰਦ ਹੀ ਹੈ ਜੀ।
ਹੂੰ, ਠੀਕ ਹੈ, ਪਹਿਲਾ ਸੂਆ ਇਹ ਸੂਣ ਵਾਲੀ ਹੈ ਜਾਂ ਸੂਪੀ?
ਪਹਿਲੇ ਆ, ਪਹਿਲਾ ਹੀ ਸੂਆ। ਹਾਂਜੀ ਹਾਂਜੀ। ਸੂਪੀ ਸੂਪੀ ਆ, ਇਹ ਪਰਸੋਂ ਸੂਈ ਆ।
ਠੀਕ ਹੈ, ਤੇ ਬੱਚਾ ਇਹਦੇ ਨਾਲ ਵੱਛੀ ਹੈ?
ਬੱਚਾ ਜੀ, ਬੱਚਾ ਬੱਚਾ ਦੇ ਮਗਰ ਤੋਰ ਤੇ ਮੜੀ ਜੀ।
ਠੀਕ ਹੈ, ਠੀਕ ਹੈ। ਰੇਟ ਆਪਾਂ ਇਹਨਾਂ ਦੇ ਦੱਸਾਂਗੇ ਜਾਂ ਫੋਨ ਤੇ ਰਹਿਣਗੇ?
ਰੇਟ ਆਪਾਂ ਫੋਨ ਤੇ ਹੀ ਦੱਸ ਦਿਆਂਗੇ। ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਇਸ ਵਿਸ਼ੇ ਤੇ ਗੱਲ ਹੋਈ ਸੀ, ਥੋੜਾ ਵਪਾਰ ਤੇ ਸੌ ਪਰਦੇ ਰੱਖਣੇ ਪੈਂਦੇ ਆ। ਬਈ ਉਧਰ ਤੋਰੀ।
ਜਰਸੀ ਕ੍ਰਾਸ ਚਾਹੇ
ਜਰਸੀ ਕ੍ਰਾਸ, ਪਹਿਲਾ ਸੂਆ, ਚਾਰ ਦੰਦ, ਬੱਚਾ ਵੱਛਾ ਦਿੱਤਾ ਦੋਸਤੋ, ਤੇ ਪਰਸੋਂ ਹੀ ਸੂਈ ਆ।
ਚਾਰ ਦਾ ਚਾਰ ਦੰਦ। ਹਾਂਜੀ ਹਾਂਜੀ।
ਹਵਾਨਾ ਦੱਸਦਾ ਵੀ ਇਹ ਚੰਗੇ ਦੁੱਧ ਵਾਲੀ ਵੈੜ ਆ, ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਇਸ ਟਾਈਮ ਅੰਦਾਜ਼ਾ ਬੌਲਾ ਕਿੰਨਾ ਹੋਊਗਾ ਜੀ?
ਬੌਲਾ ਇਹਦੇ ਥੱਲੇ ਹੋਊਗਾ ਮੇਰੇ ਖਿਆਲ ਅਠਾਰਾਂ ਵੀਹ ਦੇ ਵਿੱਚ ਵਿੱਚ ਅਠਾਰਾਂ ਕਿਲੋ ਹੋਊਗਾ ਪੂਰਾ।
ਠੀਕ ਹੈ। ਚਲੋ ਦੋਸਤੋ, ਤੁਸੀਂ ਅਠਾਰਾਂ ਕਿਲੋ ਤੀਜੇ ਦਿਨ ਹੀ ਮੰਨ ਲਓ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਦੁੱਧ ਕਿੰਨਾ ਕੁ ਦੇ ਦੂ।
ਹਾਂ, ਅਠਾਰਾਂ। ਹਜੇ ਪੂਰੀ ਹਜੇ ਖਾਲੀ ਨਹੀਂ ਕੀਤੀ ਗਈ।
ਹੂੰ, ਠੀਕ ਹੈ, ਬੰਨ ਦਿਓ ਵੀਰੇ।
ਹਾਂਜੀ ਹਾਂਜੀ ਹਾਂਜੀ। ਬੰਦ
ਸੋ ਇਹ ਪਹਿਲੇ ਨੰਬਰ ਤੇ ਜਰਸੀ ਕ੍ਰਾਸ, ਇਹਦੇ ਤੋਂ ਬੱਚੇ ਤੁਸੀਂ ਜਰਸੀ ਨਸਲ ਦੇ ਲੈ ਸਕਦੇ ਹੋ। ਹਵਾਨੇ ਦੀ ਕੁਆਲਿਟੀ ਚੰਗੀ ਹੈ, ਸਾਈਜ਼ ਚੰਗਾ ਹੈ, ਥਣ ਹੱਥੀਂ ਚਵਾਈ ਵਾਲੇ ਹੈ, ਸੋਹਣਾ ਢਾਂਚਾ ਦੋਸਤੋ ਵੈੜ ਦਾ।
ਆ
ਦੋ ਨੰਬਰ ਤੇ ਜਿਹੜੀ ਵੈੜ ਹੈ ਜੀ ਅੰਕਲ ਜੀ, ਦੋ ਨੰਬਰ ਦੇ ਉੱਤੇ ਵੈੜ ਬਾਈ ਤੋਰ ਰਿਹਾ।
ਡੱਬੀ ਬੈੜੇ ਕੱਲ ਵਾਲੀ ਰਾਤ ਸੂਈ ਆ।
ਕੱਲ ਵਾਲੀ ਰਾਤ ਸੂਆ ਕਿੰਨਵਾਂ ਸੂਪੀ ਜੀ ਇਹ?
ਹਾਂਜੀ, ਕੱਲ ਵਾਲੀ ਰਾਤ। ਹਾਂਜੀ, ਸੂਆ ਦੂਜਾ ਹੋ ਜੀ, ਛੇ ਦੰਦ ਹੀ ਆ।
ਸੂਆ ਕਿੰਨਵਾਂ ਸੂਈ ਹੈ?
ਹਾਂਜੀ,
ਠੀਕ ਹੈ, ਦੂਜਾ ਸੂਆ ਦੋਸਤੋ, ਛੇ ਦੰਦ, ਕੱਲ ਵਾਲੀ ਰਾਤ ਸੂਈ।
ਸਿੱਗੀ ਆ। ਹਾਂ,
ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਹਵਾਨੇ ਦੀ ਤਿਆਰੀ ਤੁਸੀਂ ਦੇਖ ਹੀ ਸਕਦੇ ਹੋ, ਢਾਂਚਾ ਸੋਹਣਾ ਹੈ। ਲਿਆ ਬਾਈ, ਨਗ ਜ਼ਿਆਦਾ ਤਾਂ ਬੱਚੇ ਜਿਹੜੇ ਆ ਤੁਸੀਂ ਫੋਨ ਦੇ ਉੱਤੇ ਕਨਫਰਮ ਕਰ ਲਓਗੇ ਕਿਹੜੀ ਗਾਂ ਨਾਲ ਕਿਹੜਾ ਬੱਚਾ।
ਇਹਦੇ ਮਗਰ ਇਹਦੇ ਇਹਦੇ ਮਗਰ ਵੱਛੀ ਆ।
ਵੱਛੀ ਇਹਦੇ ਮਗਰ?
ਹਾਂਜੀ, ਵੱਛੀ।
ਠੀਕ ਹੈ, ਸੋ ਇਹਦੇ ਮਗਰ ਬੱਚਾ ਵੱਛੀ ਹੈ।
ਹਾਂਜੀ,
ਸੋਹਣੇ ਢਾਂਚੇ ਦੀ ਗਾਂ ਦੋਸਤੋ, ਚੰਗਾ ਹਵਾਨਾ ਭਰਮਾ ਹੈ, ਅਗਾੜੀ ਇਹਦੀ ਵੀ ਚੰਗੀ ਦਿਸਦੀ ਹੈ, ਥਣ ਹੱਥੀਂ ਚਵਾਈ ਵਾਲੇ ਹੈ। ਤਿੰਨ ਨੰਬਰ ਤੇ ਜਿਹੜੀ ਵੈੜ ਹੈ ਜੀ,
ਇਹ ਵੀ ਛੇ ਦੰਦ ਹੀ ਆ ਜੀ।
ਠੀਕ ਹੈ, ਇਹ ਕਦੋਂ ਕੁ ਸੂਈ ਹੈ?
ਇਹ ਵੀ ਕੱਲ ਇਹ ਮਗਰੋਂ ਸੂਈ ਆ। ਹਾਂਜੀ, ਇਹ ਕੱਲ ਇਹ ਤੜਕੇ ਜੇ ਸੂਈ ਆ ਦੋ ਤਿੰਨ ਵਜੇ, ਇਹ ਰਾਤ ਨੂੰ ਸੂਪੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਵੀ ਦੰਦੋਂ ਛੇ ਦੰਦ ਹੈ,
ਇਹਦੇ ਮਗਰ ਵੀ ਵੱਛੀ ਆ।
ਬੱਚਾ ਵੱਛੀ।
ਹਾਂ,
ਹਵਾਨੇ ਦੀ ਤਿਆਰੀ ਦੇਖੋ ਕਰਮ ਵਾਲੀ ਦੀ, ਹਜੇ ਜਦੋਂ ਸੂਈ ਹੋਊਗੀ ਉਦੋਂ ਤਾਂ ਹੋਰ ਜ਼ਬਰਦਸਤ ਦਿਸਦਾ ਹੋਣਾ ਹਵਾਨਾ, ਹੁਣ ਵੀ ਤੁਸੀਂ ਦੇਖ ਸਕਦੇ ਹੋ। ਲਿਆ ਬਾਈ।
ਲਿਆ ਪੁੱਤ,
ਸੋ ਬੱਚਾ ਇਹਦੇ ਨਾਲ ਵੀ ਵੱਛੀ, ਬਹੁਤ ਸੋਹਣਾ ਢਾਂਚਾ ਦੋਸਤੋ ਵੈੜ ਦਾ, ਫਿਕਸ ਹਵਾਨਾ, ਥਣ ਹੱਥੀ ਚਵਾਈ ਵਾਲਾ ਰੱਖੂ, ਥੋੜਾ ਅੱਗੋਂ ਘੁਮਾ ਲਾ ਬਾਈ,
ਗਾਹ ਲੈ ਜਾ ਕਰ, ਉਹ ਉੱਥੋਂ ਘੁਮਾ ਲਿਆ ਕਰ, ਜਾਮਣ ਕੋਲ ਘੁਮਾ ਲਾ।
ਮੋੜ ਲਈ ਬਾਈ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, ਤਿਆਰੀ ਦੇਖੋ ਇਹਦੇ ਹਵਾਨੇ ਦੀ। ਬੰਦੇ ਬਾਈ। ਅੰਕਲ ਜੀ ਚਾਰ ਨੰਬਰ ਦੇ ਉੱਤੇ ਜਿਹੜੀ ਵੈੜ ਆਪਾਂ ਦਿਖਾਵਾਂਗੇ ਹੁਣ।
ਇਹ ਵੀ ਦੂਜੇ ਸੂਏ ਆ ਜੀ।
ਠੀਕ ਹੈ,
ਇਹਦੇ ਮਗਰ ਜਰਸੀ ਵੱਛੀ ਆ, ਉਹ ਬੈਠੀ ਸਾਹਮਣੇ।
ਠੀਕ ਹੈ, ਅੱਛਾ ਮੈਂ ਦਿਖਾ ਦੂੰਗਾ ਦੋਸਤੋ, ਜਿਹੜੀ ਬਰਾਊਨ ਕਲਰ ਦੇ ਵਿੱਚ ਹੈ।
ਉਹ ਹਾਂਜੀ, ਉਹ ਬੈਠੀ। ਹਾਂਜੀ, ਇਹ ਜਰਸੀ ਕਈ ਕੱਲ ਸੂਈ ਆ, ਇਹ ਕੱਲ ਸੁਬਾਹ ਸੂਈ ਆ।
ਠੀਕ ਹੈ, ਇਹ ਵੀ ਠੀਕ ਹੈ ਦੋਸਤੋ, ਇਹ ਵੀ ਕੱਲ ਸਵੇਰ ਸੂਈ, ਆਪ ਵੀ ਇਹ ਥੋੜਾ ਜਰਸੀ ਕ੍ਰਾਸ ਹੈ, ਪਰ ਇਹਨੇ ਵੱਛੀ ਪਿਓਰ ਜਰਸੀ ਰੰਗ 'ਚ ਦਿੱਤੀ ਹੈ। ਮੈਂ ਤੁਹਾਨੂੰ ਇਹਦੀ ਵੱਛੀ ਦਿਖਾ ਦੂੰਗਾ। ਇਹਦੀ ਵੀ ਤਿਆਰੀ ਦੇਖੋ ਕਰਮ ਵਾਲੀ ਦੀ, ਹਵਾਨੇ ਫਿਕਸ ਹੈ, ਪੱਟਾਂ ਦੇ ਸੰਨ ਚ ਪੂਰੇ ਟਾਈਟ ਤੁਹਾਨੂੰ ਦਿਸਣਗੇ, ਹਿਲਦਾ ਨਹੀਂ ਹਵਾਨਾ। ਕਮਾਲਾ ਬਾਈ, ਉੱਤੋਂ ਪੁੜਿਆਂ ਦੀ ਬਣਾਵਟ, ਚੜਾਈ ਢਾਂਚੇ ਦੀ ਦੇਖੋ
ਆ ਮਾੜਾ ਮੂੰਹ ਮੂੰਹ ਵਿਖਾ, ਮੂੰਹ ਵਿਖਾ, ਮੂੰਹ ਵਿਖਾ ਮੰਗੇ, ਮੂੰਹ ਵਿਖਾ, ਇੱਧਰ ਹੋ ਜਾ। ਨਹੀਂ ਨਹੀਂ, ਇਹ ਨਹੀਂ, ਕੱਲਾ ਮੂੰਹ, ਬੂਥੀ ਬੂਥੀ।
ਦੋਸਤੋ ਤੁਸੀਂ ਦੇਖ ਲਓ।
ਲਈ ਚੱਲ ਬਾਈ। ਸੋ ਦੋਸਤੋ ਸੋਹਣਾ ਫੇਸ, ਚੰਗਾ ਢਾਂਚਾ। ਚਾਰ ਵਹਿੜਾਂ ਤੁਹਾਨੂੰ ਇਸ ਸਾਈਡ ਦੀਆਂ ਦਿਖਾਤੀਆਂ। ਇਹ ਤੋਂ ਬਾਅਦ ਚ ਆਪਾਂ ਉਹ ਦਿਖਾ ਦਈਏ ਜੀ ਦੋ।
ਉਹ ਵਿਖਾ ਦਿਓ।
ਠੀਕ ਹੈ। ਸੋ ਇਧਰੋਂ ਤੁਹਾਨੂੰ ਚਿੱਟੀਆਂ ਡੱਬੀਆਂ ਵੱਛੀਆਂ ਗਾਵਾਂ ਜਿਹੜੀਆਂ ਉਹ ਦਿਖਾਉਣੇ ਆ ਪਹਿਲਾਂ, ਉਦੋਂ ਬਾਅਦ ਦੂਜੀਆਂ ਦਿਖਾਵਾਂਗੇ। ਅੰਕਲ ਜੀ, ਜਿਹੜੀ ਇਹ ਟੇਢੀ ਹੋਈ ਖੜੀ ਹੈ ਵੈੜ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਦੂਜੇ ਦੱਸਿਆ, ਹੋ ਤੀਜੇ ਵੀ ਹੋ ਸਕਦੀ ਹੈ ਜੀ।
ਦਿਨ ਕਿੰਨੇ ਹੋ ਗਏ ਅੱਜ?
ਇਹਨੂੰ ਆਹ ਬੱਚੀ ਆ ਜੀ, ਇਹਨੂੰ ਛੇਵਾਂ ਦਿਨ ਆਹ ਬੱਚੀ ਆ ਜੀ।
ਠੀਕ ਹੈ, ਵੱਛੀ ਇਹਦੇ ਨਾਲ ਹੈ, ਨਾੜੂਆ ਦੱਸੋ ਕੱਚਾ, ਸੋਹਣੀ ਵੱਛੀ।
ਹਾਂ ਹਾਂ ਜੀ, ਆਹ ਹਾਂਜੀ, ਛੇਵਾਂ ਦਿਨ ਅੱਜ ਸੂਈ ਨੂੰ। ਹਾਂਜੀ, ਹੁਣ ਦੁੱਧ ਦੇ ਥੱਲੇ ਹੋਊਗਾ ਸਤਾਈ ਅਠਾਈ ਕਿਲੋ।
ਹੁਣ ਦੁੱਧ ਕਿੰਨਾ ਹੋ ਸਕਦਾ ਜੀ? ਸਤਾਈ ਅਠਾਈ ਕਿਲੋ ਦੁੱਧ ਹਾਜ਼ਰ ਹੈ, ਕੱਚਾ ਨਾੜੂਆ ਬੱਚੇ ਦਾ ਨਾਲ ਹੈ, ਦਿਨ ਛੇਵਾਂ, ਹਾਈਟ ਫੁੱਲ, ਹਵਾਨਾ ਚੰਗਾ।
ਹਾਂਜੀ,
ਹਜੇ ਵੀ ਸਪੇਸ ਦਿਸਦੀ ਆ ਹਵਾਨੇ ਦੇ ਵਿੱਚ, ਮਤਲਬ ਹਜੇ ਹੋਰ ਦੁੱਧ ਵਧਣਾ ਕਿਉਂਕਿ ਦਿਨ ਛੇ ਹੀ ਹੋਏ ਆ। ਕਮਾਲਾ ਬਾਈ। ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਬਾਕੀ ਜੋ ਸਟਰਕਚਰ ਆ ਉਹ ਕਲੀਅਰ ਵੀਡੀਓ 'ਚ ਦਿਸਦਾ। ਸੌਦੇ ਹੋਣੇ ਦੋਸਤੋ, ਕਿਉਂਕਿ ਉਹ ਭਾਅ ਤੇ ਡਿਪੈਂਡ ਕਰਦਾ, ਮੈਨੂੰ ਭਾਅ ਪਤਾ ਨਹੀਂ, ਮੈਂ ਪੁੱਛੇ ਨਹੀਂ, ਪਰ ਮੈਂ ਇਹ ਗੱਲ ਕਹਿ ਸਕਦਾ ਵੀ ਜੇ ਕੁਆਲਿਟੀ ਪਾਈ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਇੰਨੀਆਂ ਕੁ ਗਾਵਾਂ ਤੋਂ ਇਹ ਆਈਡੀਆ ਹੋ ਗਿਆ ਵੀ ਤੁਸੀਂ ਆ ਕੇ ਮੁੜਦੇ ਨਹੀਂ, ਪਸ਼ੂ ਜ਼ਰੂਰ ਲੈ ਕੇ ਜਾਓਗੇ। ਵੱਛੀ ਵੀ ਇਹਦੇ ਨਾਲ ਬੜੀ ਸੋਹਣੀ ਦੱਸੋ, ਵਾਈਟ ਡੱਬ, ਸੋਹਣਾ ਢਾਂਚਾ ਹੈ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਬਾਈ।
ਇਹ ਦੋ ਦੰਦ ਬੱਚੀ ਜਿਹਦੇ ਮਗਰ ਬੱਚਾ ਉਹ ਚਿੱਟਾ ਵਾਈਟ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕਿ ਇਹ ਵੀ ਕੱਪ, ਇਹ ਪਰਸੋਂ ਰਾਤ ਨੂੰ ਸੂਈ ਆ,
ਠੀਕ ਹੈ। ਸੋ ਦੋਸਤੋ ਇਹਦੇ ਨਾਲ ਬੱਚਾ ਸਾਹਮਣੇ ਬੱਚਾ ਜਿਹੜਾ ਉਹ ਹੈ, ਪਰਸੋਂ ਰਾਤ ਦੀ ਸੂਈ ਵੈੜ।
ਇਹ ਪਰਸੋਂ ਸੂਈ ਆ। ਇਹ ਇਹ ਪਰ ਦਸ ਸ਼ਾਮ ਨੂੰ ਸੂਈ ਆ, ਦਸ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ।
ਠੀਕ ਹੈ,
ਹਾਂਜੀ, ਓਏ ਹੋਏ ਹੋਏ, ਚੱਲ। ਇਹ ਦੋ ਇਹ ਦੋ ਦੰਦ ਆ ਜੀ,
ਦਸ ਤਰੀਕ। ਠੀਕ ਹੈ, ਇਹ ਦੋ ਦੰਦ ਆ, ਦਸ ਤਰੀਕ ਨੂੰ ਸੂਈ ਹੈ ਸ਼ਾਮ ਨੂੰ ਚਾਰ ਵਜੇ।
ਸ਼ਾਮ ਨੂੰ ਚਾਰ ਕੁ ਵਜੇ ਸੂਈ ਆ।
ਸੋਹਣੀ ਵੱਛੀ ਦੱਸੋ, ਵਾਈਟ ਰੰਗ। ਬੱਲ ਲਿਆ ਵੀਰੇ ਵਾਪਸ,
ਇਹ ਡਰਦੀ ਜੇ ਖੁੱਲੀ ਫਿਰਦੀ ਆਈ ਆ।
ਕੋਈ ਗੱਲ ਨਹੀਂ। ਸੋ ਢਾਂਚਾ ਦੇਖ ਲਓ, ਇਹ ਖੁੱਲੀ ਫਿਰਦੀ ਵੈੜ ਆਈ ਹੈ। ਇੱਕ ਨਾਲ ਹੀ ਬੋਰ ਹੋ ਰਿਹਾ ਦੋਸਤੋ ਪਰਲੇ ਪਾਸੇ, ਉਹ ਮਸ਼ੀਨ ਚੱਲਦੀ ਹੈ। ਜਦੋਂ ਕੋਈ ਚੀਜ਼ ਦਾ ਖੜਕਾ ਹੁੰਦਾ ਤਾਂ ਗਾਵਾਂ ਜਿਹੜੀਆਂ ਜਾਂ ਪਸ਼ੂ ਥੋੜਾ ਘਬਰਾਉਂਦਾ ਰਹਿੰਦਾ। ਸੋ ਇਹ ਦੋ ਵੈੜਾਂ ਇੱਥੋਂ ਤੁਹਾਨੂੰ ਦਿਖਾ ਦਿੱਤੀਆਂ, ਹੁਣ ਪਰਲੇ ਪਾਸੇ ਚੱਲਦੇ ਆਂ, ਪਰਲੇ ਪਾਸੇ ਵਾਲੀ ਖੁਰਲੀ ਤੇ ਬੱਧੀਆਂ ਗਾਵਾਂ ਤੁਹਾਨੂੰ ਦਿਖਾਉਣੇ ਆ। ਅੰਕਲ ਜੀ ਇੱਧਰਲੇ ਪਾਸੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਤੇ ਵੱਛੀ ਹੈ,
ਇਹ ਖੀਰੀ ਆ ਜੀ, ਮਗਰ ਬੱਚੀ ਆ, ਇਹ ਕੱਲ ਦੀ ਸੂਈ ਆ।
ਕੱਲ ਹੀ ਸੂਈ, ਖੀਰੀ ਹੈ।
ਆਹ ਬੱਚੀ ਬੈਠੀ ਜੀ, ਆਹ ਬੱਚੀ
ਠੀਕ ਹੈ। ਅਹ ਦੋਸਤੋ ਵੱਛੀ ਦੇਖ ਲਓ, ਡੱਬੀ ਵੱਛੀ ਹੈ। ਪਹਿਲਾਂ ਇਹਦੇ ਦੰਦ ਦੇਖ ਲੈਂਦੇ ਆ, ਕਿਉਂਕਿ ਦੰਦੋਂ ਇਹ ਖੀਰੀ ਤੁਹਾਨੂੰ ਦੱਸਿਆ ਤਾਂ ਦੰਦ ਤੁਹਾਨੂੰ ਪਹਿਲਾਂ ਕਨਫਰਮ ਕਰਾ ਦਿੰਦੇ ਆ। ਦੋਸਤੋ ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਹੈ, ਦੋ ਦੋ ਦੰਦ ਹੋ ਗਈ।
ਦੋ ਦੰਦ ਆ ਜੀ, ਦੋ ਦੋ ਦੰਦ ਹੋ ਗਈ, ਦੋ।
ਠੀਕ ਹੈ, ਹਾਂ ਓਕੇ, ਕੋਈ ਗੱਲ ਨਹੀਂ।
ਐਵੇਂ ਫਿਰ ਉਹਨੇ ਬੰਦੇ ਨੇ ਕਹਤਾ ਦੋ। ਹਾਂਜੀ
ਸੋ ਦੋਸਤੋ ਇਹ ਦੋ ਦੰਦ ਵੱਛੀ ਹੈ, ਢਾਂਚਾ ਬਹੁਤ ਸੋਹਣਾ ਦੋਸਤੋ, ਤੇ ਨਾਲ ਬੱਚਾ ਵੀ ਇਹਦੇ ਨਾਲ ਬੜਾ ਚੰਗਾ।
ਹਾਂ,
ਵੀਰੇ ਇਹਨੂੰ ਵੱਛੀ ਤੇ ਹੀ ਲੈ ਕੇ ਜਾਈ।
ਬੱਚੀ
ਸੋ ਇੱਕ ਵਾਰ ਤੁਹਾਨੂੰ ਇਹਦੀ ਵੱਛੀ ਦਿਖਾਊਂਗਾ।
ਉਹ ਬੱਚੀ
ਹਜੇ ਭਲੂਣ ਆ ਹਵਾਨੇ ਤੇ ਕਿਉਂਕਿ ਸੂਈ ਤਾਜੀ ਹੈ।
ਇਹ ਕੱਲ ਸੂਈ ਆ, ਇਹ ਕੱਲ ਵਾਲੀ ਰਾਤ ਹੀ ਇਹ ਸੂਈ ਆ, ਸਾਰੀਆਂ ਕੱਲ ਵਾਲੀ ਰਾਤ ਹੀ ਸੂਈ ਆ।
ਠੀਕ ਹੈ, ਕੱਲ ਵਾਲੀ ਰਾਤ ਹੀ ਦੋਸਤੋ ਸੂਈ ਹੈ ਤੇ ਬਹੁਤ ਸੋਹਣੀ ਇਹਨੇ ਵੱਛੀ ਨੂੰ ਜਨਮ ਦਿੱਤਾ। ਮੈਂ ਤੁਹਾਨੂੰ ਵੱਛੀ ਦਿਖਾਊਂਗਾ। ਭਲੂਣ ਹਵਾਨੇ ਤੇ ਹਜੇ ਹੈਗੀ ਆ ਉਵੇਂ।
ਦੇਖੋ ਵੱਛੀ ਨਾਲ ਇਹਦੇ ਕਰਮ ਵਾਲੀ ਦੇ। ਸੋ ਅੱਜ ਇਸ ਪੱਖ ਤੋਂ ਤਾਂ ਤੁਹਾਡਾ ਮਨ ਖੁਸ਼ ਹੋਊਗਾ ਵੀ ਤੁਹਾਨੂੰ ਵੱਛੀਆਂ ਵਾਲੀਆਂ ਚੰਗੇ ਢਾਂਚਿਆਂ ਦੀਆਂ ਸੋਹਣੀਆਂ ਗਾਵਾਂ ਦਿਖਾਉਣਗਾ।
ਬਾਹਰ ਹੀ ਲੈ ਜਾ ਬਾਹਰ।
ਉੱਥੇ ਹੀ ਲੈ ਜਾ ਬਈ। ਦੇਖੋ ਸਟਰਕਚਰ, ਚੰਗਾ ਹਵਾਨਾ ਦਿਸਦਾ, ਤਾਜੀ ਸੂਈ ਵੀ, ਦੋ ਦੰਦ ਵੈੜ, ਸੋਹਣੇ ਢਾਂਚੇ ਦੀ ਹੈ। ਇਹ ਤੋਂ ਬਾਅਦ ਚ ਕੁਛ ਹੋਰ ਗਾਵਾਂ ਜਿਹੜੀਆਂ ਤੁਹਾਨੂੰ ਨਾਲ ਕੰਟੀਨਿਊ ਦਿਖਾਉਂਦੇ ਰਵਾਂਗੇ। ਅੰਕਲ ਜੀ, ਇਦੋਂ ਅੱਗੇ ਇੱਕ ਵੈੜ ਖੜੀ ਹੈ ਜਿਹੜੀ, ਇਹ ਕਿੰਨਵਾਂ ਸੂਆ?
ਇਹ ਅੱਗੇ ਵੱਛੀ ਆ, ਇਹ ਵੱਛਾ ਮਗਰ ਆ ਇਹਦੇ।
ਠੀਕ ਹੈ, ਇਹ ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ ਖੋਲ ਲਾ।
ਦਿਨ ਕਿੰਨੇ ਹੋ ਗਏ ਸੂਈ ਨੂੰ ਇਹਨੂੰ ਅੱਜ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਹੁਣ ਦੁੱਧ ਕਿੰਨਾ ਹੋਊਗਾ ਜੀ?
ਹੁਣ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਹੋਊ ਜੀ।
ਠੀਕ ਹੈ, ਸੋ ਪੰਦਰਾਂ, ਠੀਕ ਹੈ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ, ਹਫਤੇ ਦੀ ਸੂਈ, ਹਵਾਨਾ ਫਿਕਸ ਹੈ, ਥੋੜੀ ਘੱਟ ਸੰਭੀ ਵੀ ਹੈ, ਮਤਲਬ ਕੱਦ ਕਾਠ ਬਰੀਡ ਕੁਆਲਿਟੀ ਚੰਗੀ ਹੈ।
ਹਾਂਜੀ, ਇਹਦਾ ਬੱਚਾ ਬਾਹਰ ਆ, ਉਧਰ ਖੜਾ। ਹਾਂਜੀ, ਇਹਨੂੰ ਹਾਂਜੀ,
ਥੋੜੀ ਗੱਡੀ ਵੱਲ ਨੂੰ ਲਿਜਾਈ ਵੀਰੇ। ਇਹਦਾ ਬੱਚਾ ਵੀ ਇੱਧਰ ਹੀ ਬੱਧਾ ਹੋਇਆ ਹੈ।
ਉਹ ਬੱਚਾ ਪਹਿਲਾ ਜੀ, ਉਹ ਖੜਾ ਪਹਿਲੇ ਪਾਸੇ ਕੋਲੇ ਬੱਚੇ ਦੇ ਜਾਵੜੀ।
ਠੀਕ ਹੈ, ਸੋ ਪਰਲੇ ਪਾਸੇ ਵਾਲਾ ਬੱਚਾ ਵੱਛਾ ਜਿਹੜਾ ਉਹ ਇਹਦਾ ਹੈ। ਲਿਆ ਵੀਰੇ, ਉਸੇ ਬੱਚੇ ਤੇ ਗਾਂ ਲੈ ਕੇ ਆਈ ਹੈ।
ਉਹ ਪਹਿਲਾ ਬੱਚਾ ਜੀ ਇਹਦਾ।
ਇਹ ਵੱਛਾ ਇਹਦੇ ਨਾਲ ਹੈ ਦੋਸਤੋ, ਵੱਛੀ ਦੇ ਨਾਲ ਖੜਾ ਜਿਹੜਾ। ਢਾਂਚਾ ਫੇਰ ਦੇਖ ਲਓ ਬੈਠ। ਦੂਜਾ ਸੂਆ, ਪੰਦਰਾਂ ਕਿਲੋ ਦੁੱਧ ਤੇ ਆ ਗਈ ਹੈ, ਹਫਤਾ ਦਸ ਦਿਨਾਂ ਦੀ ਸੂਈ, ਇਹ ਗਾਂ ਫੋਰ ਸੇਲ ਹੈ। ਇੱਕ ਜਰਸੀ ਗਾਂ ਤੁਹਾਨੂੰ ਇਹ ਤੋਂ ਬਾਅਦ ਚ ਦਿਖਾਉਣੇ ਆ। ਅੰਕਲ ਜੀ, ਜਿਹੜੀ ਜਰਸੀ ਇਹਦੇ ਨਾਲ ਹੀ ਬੱਧੀ ਵੀ, ਇਹਦੀ ਡਿਟੇਲ ਕੀ ਹੈ ਜੀ?
ਹਾਂਜੀ, ਇਹ ਵੀ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ। ਆਹ ਇਹਦਾ ਬੱਚਾ ਜੀ।
ਠੀਕ ਹੈ, ਇਹਦਾ ਵੱਛਾ ਬਲੈਕ ਰੰਗ ਵਾਲਾ, ਓਕੇ, ਠੀਕ ਹੈ ਜੀ।
ਆਹ ਹਾਂ ਜੀ, ਹਾਂ, ਬਲੈਕ ਰੰਗ ਆ ਖੋਲ ਦੇ।
ਇਹਦਾ ਸੂਆ ਕਿੰਨਵਾਂ ਹੋਊਗਾ ਜੀ?
ਇਹ ਫਿਰ ਦੂਜੇ ਸੂਏ ਸਾਨੂੰ ਤਾਂ ਦੱਸੀ ਆ, ਆਪਣਾ ਜੀ ਤੋਂ ਆਪਾਂ ਲਈ ਆ, ਉਹਨੇ ਦੂਸਰੇ ਸੂਏ ਦੱਸੀ ਆ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਚੰਗੇ ਢਾਂਚੇ ਦੀ ਜਰਸੀ ਹੈ, ਸੂਆ ਦੂਜਾ, ਬੱਚਾ ਵੱਛਾ, ਭਲੂਣ ਹਵਾਨੇ ਤੇ ਉਵੇਂ ਦਿਸਦੀ ਹੈ ਕਿਉਂਕਿ ਇਹ ਤਾਜ਼ੀਆਂ ਸੂਈਆਂ ਕੰਮ ਹੈ। ਕਮਾਲਾ ਬਾਈ, ਹੱਥੀਂ ਚਵਾਈ ਵਾਲਾ ਥਣ, ਅੱਗੋਂ ਕਰਕੇ ਘੁਮਾਲਾ ਵੀਰੇ ਵਾਪਸ, ਇੱਥੋਂ ਹੀ ਘੁਮਾਲਾ ਭਾਵੇਂ। ਸੋ ਬਹੁਤ ਸਾਰੇ ਨਾਗ ਅੱਜ ਤੁਹਾਨੂੰ ਦੱਸੋ ਤੇ ਟੌਪ ਦੀਆਂ ਵਹਿੜਾਂ ਦਿਖਾ ਦੇਣੀਆਂ ਇਸ ਪਰਿਵਾਰ ਕੋਲ ਜਿਹੜੀਆਂ ਵਿਕਰੀ ਵਾਲੀਆਂ ਆਈਆਂ ਹੋਈਆਂ। ਲੈ ਚੱਲੋ ਬਾਈ। ਇੱਥੇ ਜਿੰਨੀਆਂ ਗਾਵਾਂ ਤੁਸੀਂ ਦੇਖੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਰਹੇ ਆ। ਭਲੂਣ ਹਵਾਨਿਆਂ ਤੇ ਆ ਤਾਂ ਉਹ ਤੋਂ ਪਤਾ ਇਹੀ ਲੱਗਦਾ ਹੁੰਦਾ ਵੀ ਇਹ ਤਾਜ਼ੀਆਂ ਸੂਈਆਂ। ਬੌਲਾ ਫਿਰ ਵੀ ਤੁਸੀਂ ਚੋ ਸਕਦੇ ਹੋ, ਮਿਹਨਤੀ ਕਰ ਸਕਦੇ ਹੋ।
ਇਹ ਇਹ ਵੀ ਨੌ ਤਰੀਕ ਦੀ ਸੂਈ ਆ ਜੀ।
ਠੀਕ ਹੈ, ਸੂਆ ਇਹਦਾ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ।
ਠੀਕ ਹੈ,
ਇਹ ਚੌਗੀ ਛਿੱਗੀ ਆ ਵੱਛੀ ਹੈ ਜੀ ਇਹਦੀ।
ਠੀਕ ਹੈ।
ਛੇ ਦੰਦ ਦਾ ਦੋਸਤੋ, ਤੇ ਵੱਛੀ ਇਹਦੇ ਨਾਲ ਹੈ।
ਛੇ ਦੰਦ ਦਾ।
ਅੰਕਲ ਜੀ, ਇਹਦੇ ਥੱਲੇ ਦੁੱਧ ਦਾ ਅੰਦਾਜ਼ਾ ਕਿੰਨਾ ਹੋ ਸਕਦਾ ਆਪਣਾ?
ਦੁੱਧ ਦੇ ਥੱਲੇ ਹੋਊ ਸੋਲਾਂ ਸਤਾਰਾਂ ਕਿਲੋ ਜੀ ਬੋਲਾ।
ਠੀਕ ਹੈ, ਓਕੇ।
ਹਾਂਜੀ, ਤੋੜ ਦੇ ਬੋਲਾ ਹੀ ਸੋਲਾਂ ਸਤਾਰਾਂ ਕਿਲੋ।
ਤੋਰੀ ਬਈ। ਸੋਲਾਂ ਸਤਾਰਾਂ ਕਿਲੋ ਦੋਸਤੋ ਬੌਲੇ ਤੋਂ ਸ਼ੁਰੂਆਤ ਹੈ। ਨੌ ਤਰੀਕ ਦੀ ਸੂਈ, ਬਾਰਾਂ ਤਰੀਕ ਨੂੰ ਅੱਜ ਵੀਡੀਓ ਬਣ ਰਹੀ ਹੈ, ਦਿਨ ਸਿਰਫ ਤਿੰਨ ਹੋਏ ਹੈ। ਦੂਜਾ ਸੂਆ, ਵੱਛੀ ਵਾਲੀ ਗਾਂ, ਚੰਗਾ ਥਣ, ਸੋਹਣਾ ਹਵਾਨਾ। ਲਿਆ ਬਾਈ ਕਮਾਲਾ। ਸੋ ਬਰੀਡ ਕੁਆਲਿਟੀ ਵੀ ਦੇਖ ਲਓ, ਹੱਥੀਂ ਚਵਾਈ ਵਾਲਾ ਥਣ ਲੱਗਾ ਦੋਸਤੋ, ਭਾਵੇਂ ਤੁਸੀਂ ਬੇਫਿਕਰ ਹੋ ਕੇ ਹੱਥੀਂ ਚੋਇਓ, ਤੁਹਾਨੂੰ ਮਸ਼ੀਨ ਦੀ ਲੋੜ ਨਹੀਂ ਪਊਗੀ। ਪਰ ਇਹ ਆ ਵੀ ਜੇ ਗਾਵਾਂ ਰੱਖਦੇ ਹੋ, ਜਿੰਨਾ ਛੇਤੀ ਮਸ਼ੀਨਾਂ ਐਡ ਕਰਦੇ ਹੋ ਤਾਂ ਉਹਦੇ 'ਚ ਤੁਹਾਡਾ ਫਾਇਦਾ ਹੀ ਹੈ। ਫਿਰ ਵੀ ਤੁਸੀਂ ਆਪਦੀ ਗੁੰਜਾਇਸ਼ ਦੇਖਣੀ ਹੈ। ਗਾਵਾਂ ਦੇ ਥਣ ਹੱਥੀਂ ਚੁਆਈ ਵਾਲੇ ਆ ਜਿਹੜੀਆਂ ਹੁਣ ਜਿਵੇਂ ਆਪਾਂ ਇਹ ਗਾਂ ਨੂੰ ਦੇਖਿਆ ਖਾਸ ਕਰਕੇ, ਬੜਾ ਸੋਹਣਾ ਇਹਦਾ ਹਵਾਨਾ ਹੈ।
ਆਹ ਵਿਖਾ ਦੇ ਪਹਿਲਾਂ।
ਇਹ ਤੋਂ ਬਾਅਦ ਚ ਆਪਾਂ ਦੋ ਇਹ ਵਹਿੜਾਂ ਦਿਖਾ ਕੇ ਫਿਰ ਇੱਕ ਵੱਡੀ ਗਾਂ ਦਿਖਾਵਾਂਗੇ। ਇਹ ਗੱਭਣ ਹੈ ਜੀ ਤਿੰਨੇ।
ਹਾਂਜੀ, ਇਹ ਗੱਬਣਾ ਜੀ,
ਪਹਿਲਾਂ ਇਹਦੇ ਬਾਰੇ ਦੱਸ ਦਿਓ ਜਿਹੜੀ ਵੀਰ ਖੋਲਣ ਲੱਗ ਗਿਆ।
ਗੱਬਣਾ ਇਹਦਾ ਹਫਤਾ ਰਹਿੰਦਾ ਜੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹ ਪਹਿਲੀ ਹੈ ਚਾਰ ਦੰਦ ਦਾ, ਚੌਗੀ ਆ
ਠੀਕ ਹੈ, ਇੱਕ ਹਫਤਾ ਬਾਕੀ, ਪਹਿਲਾ ਸੂਆ ਚਾਰ ਦਾ,
ਇਹ, ਪਹਿਲਾਂ ਚਾਰ ਦੰਦ ਦਾ ਜੀ।
ਇੱਕ ਹਫਤਾ ਲਊਗੀ ਗੱਭਣ ਗਾਂ। ਕਮਾਲਾ ਬਾਈ।
ਹਫਤੇ ਦੀ ਕੱਚੀ ਆ ਜੀ, ਭਲਾਈਆਂ ਪਾਉਣ ਲੱਗ ਗਈ ਆ।
ਸੋ ਹਫਤਾ ਬਾਕੀ ਹੈ ਦੋਸਤੋ, ਭਲਾਂ ਥੋੜੀਆਂ ਥੋੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਹਵਾਨੇ 'ਚ, ਹਫਤਾ ਇਹਨੇ ਲੈ ਜਾਣਾ। ਇਹਦੇ ਨਾਲ ਇੱਕ ਹੋਰ ਗੱਭਣ ਗਾਂ ਖੜੀ ਹੈ, ਫਿਰ ਆਪਾਂ ਲਾਸਟ ਉੱਤੇ ਇੱਕ ਵੱਡੀ ਵੈੜ ਦਿਖਾਉਣੀ ਹੈ। ਅੰਕਲ ਜੀ, ਇਸ ਵੈੜ ਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਆ ਜੀ।
ਹੂੰ
ਬੈਠ ਪਹਿਲੇ ਸੂਏ ਨੇ ਛੱਬੀ ਕਿਲੋ ਦੁੱਧ ਦਿੱਤਾ, ਹੁਣ ਦੂਸਰੇ ਸੂਏ 'ਚ ਅੱਜ ਦੇਣੇ ਦੇ ਪਏ ਅੱਠ ਨੌ ਜੀ, ਅੱਠ ਨੌ ਦਿਨ ਪਏ।
ਠੀਕ ਹੈ। ਗਹਿਣੇ ਕਿੰਨੇ ਲੈ ਸਕਦੀ ਹੈ? ਹਫਤਾ ਦਸ ਦਿਨ ਇਹ ਵੀ ਲੈ ਜੂ।
ਹਾਂ,
ਠੀਕ ਹੈ, ਅੱਠ ਨੌ ਦਿਨ ਬਾਕੀ ਹੈ ਦੋਸਤੋ, ਦਸ ਦਿਨ ਵੀ ਲੈ ਸਕਦੀ ਹੈ।
ਵੀਹ ਤਰੀਕ ਨੂੰ ਦਿਨ ਪੂਰੇ ਦੱਸੇ ਸਾਨੂੰ।
ਓਕੇ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਦੋਸਤੋ, ਦਿਨ ਪੰਜ ਚਾਰ ਪਸ਼ੂ ਉੱਤੇ ਲੈ ਸਕਦਾ ਹੁੰਦਾ।
ਹਾਂਜੀ,
ਦੁੱਧ ਲਾਉਣਾ ਸ਼ੁਰੂ ਕਰਤਾ, ਮੋੜ ਲਾ ਬਈ ਲਿਆ।
ਵਿਖਾ ਦੇ ਮੂੰਹ ਜਿਹਾ ਵਿਖਾ ਦੇ।
ਸੋ ਫੇਸ ਇਹਦਾ ਤੁਸੀਂ ਦੇਖ ਸਕਦੇ ਹੋ। ਲੈ ਚੱਲ ਬਾਈ। ਇਸ ਗਰੁੱਪ ਦੇ ਵਿੱਚੋਂ ਹਾਲਾਂਕਿ ਬਹੁਤ ਸੋਹਣੀਆਂ ਗਾਵਾਂ, ਪਹਿਲਾਂ ਹਵਾਨੇ ਤੁਸੀਂ ਦੇਖ ਲਏ, ਢਾਂਚੇ ਦੇਖ ਲਏ, ਪਰ ਮੈਂ ਮੰਨੂਗਾ ਵੀ ਇਸ ਲੋਟ ਦੇ ਵਿੱਚੋਂ ਸਭ ਤੋਂ ਜ਼ਿਆਦਾ ਕੀਮਤ ਵਾਲੀ ਜਾਂ ਜ਼ਿਆਦਾ ਚੰਗੀ ਗਾਂ ਤੁਹਾਨੂੰ ਦਿਖਾਉਣਾ ਹੈ। ਲਾਸਟ ਉੱਤੇ ਇਹ ਬੱਧੀ ਵੀ ਹੈ ਦੋਸਤੋ, ਜਿਹੜੀ ਹੁਣ ਤੁਹਾਨੂੰ ਦਿਖਾਉਣੀ ਹੈ, ਢਾਂਚਾ ਵੀ ਤੁਹਾਨੂੰ ਦੱਸੂਗਾ। ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਦੱਸਿਆ ਜੀ ਸਾਨੂੰ, ਦੂਸਰੇ ਸੂਏ ਵਹਿੜ ਆ ਜੀ।
ਠੀਕ ਹੈ, ਕਿੰਨਾ ਟਾਈਮ ਲੈ ਜੂਗੀ ਹਜੇ?
ਇਹਦੇ ਵੀ ਆਈ ਅਠਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਦੱਸੇ ਆ, ਨੌ ਮਹੀਨੇ ਬਾਕੀ ਉੱਤੇ ਵੇਖੋ ਜਿਹੜੇ ਆਹ ਦਸ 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 ਲੈ।
ਅੱਠ ਦਸ ਦਿਨ ਲੈ ਸਕਦੀ ਹੈ। ਦੁੱਧ ਦਾ ਅੰਦਾਜ਼ਾ ਤੁਹਾਡਾ ਤਜਰਬਾ ਬਹੁਤ ਹੈ ਜੀ, ਕਿੰਨਾ ਕੁ ਪਾ ਸਕਦੀ ਹੈ?
ਪਹਿਲੇ ਸੂਏ ਕਹਿੰਦੇ ਚਾਲੀ ਇਕਤਾਲੀ ਕਿਲੋ ਦੁੱਧ ਚੋਇਆ, ਚਾਲੀ ਕਿਲੋ ਦੁੱਧ ਚੋਇਆ ਜੀ ਤੋਂ ਲਈ ਆ ਜੀ ਆਪਾਂ।
ਠੀਕ ਹੈ, ਓਕੇ।
ਹਾਂਜੀ,
ਦੋਸਤੋ ਪਹਿਲੇ ਸੂਏ 'ਚ ਦੁੱਧ ਅੰਕਲ ਕਹਿੰਦੇ ਵੀ ਮਾਲਕਾਂ ਨੇ ਬੜਾ ਚੰਗਾ ਦੱਸਿਆ, ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਕੰਮ ਕਰੂਗੀ। ਨਾ ਤਾਂ ਹਵਾਨੇ ਵਾਲੇ ਪਾਸਿਓਂ ਕੋਈ ਕਮੀ ਦਿਸਦੀ ਹੈ ਤੇ ਨਾ ਢਾਂਚੇ ਵੱਲੋਂ। ਵੱਡਾ ਸਟਰਕਚਰ, ਸੋਹਣਾ ਰੰਗ ਰੂਪ, ਚੰਗੀ ਗਾਂ ਤੁਸੀਂ ਲਾਸਟ ਉੱਤੇ ਦੇਖ ਰਹੇ ਹੋ।
ਸੋ ਹਜੇ ਇਹ ਹਫਤਾ ਦਸ ਦਿਨ ਲੈਂਦੀ ਹੈ ਗਾਂ। ਭਲੂਣ ਥੋੜੀ ਥੋੜੀ ਹਵਾਨੇ ਦੇ ਉੱਤੇ ਮਹਿਸੂਸ ਹੋ ਰਹੀ ਹੈ ਗੁਲਾਬੀ ਰੰਗ ਦੇ ਵਿੱਚ। ਬਾਕੀ ਜਦੋਂ ਨੇੜ ਆਊਗੀ ਤੇ ਹਵਾਨਾ ਕਿੰਨਾ ਕੁ ਭਰਦੀ ਉਹ ਬਾਅਦ ਦੀ ਗੱਲ ਹੈ। ਫਿਲਹਾਲ ਤੁਸੀਂ ਇਸ ਗਾਂ ਨੂੰ ਦੇਖ ਸਕਦੇ ਹੋ, ਸੋਹਣਾ ਢਾਂਚਾ ਹੈ ਇਸ ਗਾਂ ਦਾ ਵੀ ਦਿਸਦਾ ਹੈ। ਢਿੱਲੀ ਛੱਡ ਕੇ ਜਾਣ ਦੇ ਬਾਈ, ਕੋਈ ਨਹੀਂ। ਸੋ ਇੱਕ ਵੱਡੇ ਢਾਂਚੇ ਦੀ ਗਾਂ ਦੋਸਤੋ, ਇਹ ਫਾਰਮਾਂ ਦੇ ਵਿੱਚੋਂ ਇਦਾਂ ਦੀਆਂ ਗਾਵਾਂ ਆਉਂਦੀਆਂ ਤੇ ਉਹਦੇ ਕਰਕੇ ਇਹ ਥੋੜਾ ਜਿਹਾ ਆਪਦੇ ਹਿਸਾਬ ਨਾਲ ਤੁਰਦੀਆਂ। ਲੈ ਚਲੋ ਵੀਰੇ, ਬੰਨ ਦਿਓ। ਸੋ ਦੋਸਤੋ, ਅੱਜ ਦੀ ਇਹ ਵੀਡੀਓ ਜਿਹਦੇ 'ਚ ਬਹੁਤ ਸਾਰੀਆਂ ਗਾਵਾਂ ਦਿਖਾਈਆਂ ਤੇ ਲਗਭਗ ਅੱਸੀ ਪਰਸੈਂਟ ਗਾਵਾਂ ਨਾਲ ਬੱਚੇ ਵੱਛੀਆਂ ਇੱਥੇ ਜਿਹੜੀਆਂ ਅੱਜ ਦੇਖੀਆਂ। ਸੋ ਹੁਣ ਤੁਸੀਂ ਵਿਜ਼ਿਟ ਕਰੋ ਬੁੱਟਰ ਪਿੰਡ ਦੇ ਵਿੱਚ ਤੇ ਆ ਕੇ ਇੱਥੇ ਦੇਖ ਕੇ ਆਪਦੀ ਤਸੱਲੀ ਨਾਲ ਪਸ਼ੂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ।